ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਹੋਏ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਜਿਹੜਾ ਆ ਡਿਪੋਰਟ ਕਰਕੇ ਜਿਹੜਾ ਆ ਉਹ ਭਾਰਤ ਭੇਜ ਦਿੱਤਾ ਗਿਆ। ਤਾਂ ਇੱਕ ਜਿਹੜੀ ਆ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਹਰਿਆਣਾ ਦੇ ਕਰਨਾਲ ਦਾ ਰਹਿਣ ਵਾਲਾ ਆਕਾਸ਼, ਜੋ ਕਿ ਉਸਨੇ ਚਾਰ ਵੀਡੀਓ ਜਿਹੜੀਆਂ ਨੇ ਡੋਂਕੀ ਰੂਟ ਦੀਆਂ ਜਿਹੜੀਆਂ ਬਣਾਈਆਂ ਹੋਈਆਂ ਸੀ। ਤਾਂ ਆ ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਚਿੱਕੜ ਦੇ ਵਿੱਚ ਜਿਹੜਾ ਆ ਉਹ ਲਿਬੜੇ ਹੋਏ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਪਾਣੀ ਦੇ ਵਿੱਚ ਜਿਹੜਾ ਉਹ ਟੈਂਟ ਲਗਾਇਆ ਗਿਆ ਹੈ, ਬਾਰਿਸ਼ ਹੋ ਰਹੀ ਹੈ। ਔਰ ਇਹ ਰੂਟ ਜਿਹੜਾ ਦੱਸਿਆ ਜਾ ਰਿਹਾ ਕਿ ਡੈਥ ਰੂਟ ਜਿਹੜਾ ਆ ਉਹ ਦੱਸਿਆ ਜਾ ਰਿਹਾ। ਪੈਨਾਮਾ ਦੇ ਜਿਹੜੇ ਜੰਗਲ ਨੇ, ਇਹ ਉਹ ਦੱਸੇ ਜਾ ਰਹੇ ਨੇ ਕਿ ਆਖਿਰਕਾਰ ਕਿੰਨਾ ਜਿਹੜਾ ਔਖਾ ਹੁੰਦਾ ਹੈ ਕਿ ਕਈ ਕਈ ਜਿਹੜੇ ਘੰਟੇ ਜਿਹੜਾ ਤੁਰਨਾ ਪੈਂਦਾ, ਕਈ ਕਈ ਕਿਲੋਮੀਟਰ ਜਿਹੜਾ ਉਹ ਤੁਰਨਾ ਪੈਂਦਾ ਆ। ਤਾਂ ਲੋਕ ਜਿਹੜੇ ਨੇ ਲੇਕਿਨ ਹਜੇ ਵੀ ਜਿਹੜਾ ਉਹ ਬਾਜ਼ ਨਹੀਂ ਆਉਂਦੇ, ਕਿਉਂਕਿ 40-45 ਲੱਖ ਲਾ ਕੇ ਵੀ ਜਿਹੜਾ ਉਹ ਡੋਂਕੀ ਦੇ ਜ਼ਰੀਏ ਅਮਰੀਕਾ ਦੇ ਵਿੱਚ ਐਂਟਰ ਹੁੰਦੇ ਨੇ। ਪਰ ਸੋਚਣ ਵਾਲੀ ਗੱਲ ਇਹ ਹੈ ਕਿ ਅਗਰ ਤੁਸੀਂ 45 ਤੋਂ 50 ਲੱਖ ਰੁਪਇਆ ਲਾ ਕੇ ਜਿਹੜਾ ਤੁਸੀਂ ਅਮਰੀਕਾ ਜਾਣਾ, ਤਾਂ ਉਹੀ ਪੈਸੇ ਨਾਲ ਤੁਸੀਂ ਕੁਛ ਇੱਥੇ ਵੀ ਜਿਹੜਾ ਕੋਈ ਵਧੀਆ ਕੰਮ ਕਰ ਸਕਦੇ ਹੋ। ਪਰ ਲੇਕਿਨ ਆਪਣੀ ਜਾਨ ਵੀ ਇਹ ਲੋਕ ਜਿਹੜੇ ਨੇ ਉਹ ਜੋਖਿਮ 'ਚ ਪਾਉਂਦੇ ਨੇ। ਤਾਂ ਡੋਂਕੀ ਰੂਟ ਦੇ ਉੱਤੇ ਜਿਹੜੀਆਂ ਤਸਵੀਰਾਂ ਨੇ ਇਹ ਸਾਹਮਣੇ ਜਿਹੜੀਆਂ ਆਈਆਂ ਨੇ ਕਿ ਕਈ ਵਾਰ ਕੀ ਹੁੰਦਾ ਹੈ ਕਿ ਲੋਕ ਤੇ ਕਈ ਜਿਨ੍ਹਾਂ ਦੀ ਕਿਸਮਤ ਚੰਗੀ ਹੁੰਦੀ ਹੈ ਤੇ ਉਹ ਬਚ ਜਾਂਦੇ ਨੇ, ਤਾਂ ਅਮਰੀਕਾ ਦੇ ਵਿੱਚ ਜਿਹੜਾ ਉਹ ਐਂਟਰ ਹੋ ਜਾਂਦੇ। ਪਰ ਕਈ ਲੋਕ ਜਿਹੜੇ ਹੈਗੇ ਨੇ, ਕੋਈ ਜੰਗਲਾਂ ਦੇ ਵਿੱਚ ਹੀ ਮਰ ਜਾਂਦੇ ਨੇ, ਕੋਈ ਜਦੋਂ ਸਮੁੰਦਰ ਦੇ ਜ਼ਰੀਏ ਜਦੋਂ ਇਹਨਾਂ ਨੂੰ ਡੋਂਕੀ ਲਵਾਈ ਜਾਂਦੀ ਤਾਂ ਸਮੁੰਦਰ ਦੇ ਵਿੱਚ ਹੀ ਕਈ ਰੁੜ ਰੁੜ ਜਾਂਦੇ ਨੇ। ਪਰ ਕਈ ਜਿਨ੍ਹਾਂ ਦੀ ਕਿਸਮਤ ਚੰਗੀ ਹੁੰਦੀ ਉਹ ਅੱਗੇ ਜਾਂਦੇ। ਪਰ ਲੇਕਿਨ ਅਮਰੀਕਾ ਵੱਲੋਂ ਸਖਤ ਰਵੱਈਆ ਅਪਣਾਉਂਦੇ ਹੋਇਆ ਕੱਲ੍ਹ ਜਿਹੜਾ ਆ 104 ਭਾਰਤੀਆਂ ਨੂੰ ਜਿਹੜਾ ਆ ਵਾਪਸ ਅੰਮ੍ਰਿਤਸਰ ਏਅਰਪੋਰਟ ਤੋਂ ਭੇਜਿਆ ਗਿਆ ਔਰ ਡਿਪੋਰਟ ਕੀਤਾ ਗਿਆ, ਕਿਉਂਕਿ ਉਹਨਾਂ ਦੇ ਵਿੱਚ ਕਈ ਕਈ ਐਸੇ ਲੋਕ ਸਨ ਜਿਨ੍ਹਾਂ ਨੇ ਕਰਜ਼ਾ ਚੁੱਕ ਕੇ ਆਪਣੇ ਬੱਚਿਆਂ ਨੂੰ ਬਾਹਰ ਭੇਜਿਆ ਸੀ। ਤਾਂ ਔਰ ਇਹ ਜਿਹੜੀ ਤਸਵੀਰਾਂ ਜਿਹੜੀਆਂ ਉਹ ਆਕਾਸ਼ ਜਿਹੜਾ ਹਰਿਆਣਾ ਦਾ ਰਹਿਣ ਵਾਲਾ ਸੀ, ਉਹਦੇ ਵੱਲੋਂ ਜਿਹੜਾ ਜਦੋਂ ਡੋਂਕੀ ਲਗਾਈ ਜਾ ਰਹੀ ਸੀ ਤੇ ਇਹ ਜਿਹੜੀਆਂ ਵੀਡੀਓ ਜਿਹੜੀ ਆ ਉਹਦੇ ਵੱਲੋਂ ਜਿਹੜੀਆਂ ਖਿੱਚੀਆਂ ਗਈਆਂ, ਤਾਂ ਇਹ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਉਸ ਵੱਲੋਂ ਜਿਹੜਾ ਉਹ ਵਾਇਰਲ ਕੀਤੀ ਗਈਆਂ ਨੇ।